ਵੇ ਕਿਕਰਾ, ਵੇ ਕਿਕਰਾ, ਕਿਕਰਾ, ਲੈ ਤੂੰ ਕਹਿੰਦਾ ਸੀ ਨਾ ਸੁਖਪਾਲ ਕੋਰੇ ਤੂੰ ਮੇਰਾ ਘਰ ਪੱਟਤਾ, ਤੂੰ ਨਹੀਂ ਜੀਤੋ ਨੂੰ ਬਸਣ ਦਿੰਦੀ। ਲੈ ਫੜ, ਤੇਰੀ ਜੀਤੋ ਆ ਗਈ, ਮੈਂ ਹੀ ਲੱਭ ਕੇ ਲਿਆਈ ਐ, ਮੈਨੂੰ ਪਤਾ ਸੀ ਜੀਤੋ ਕਿੱਥੇ ਐ।
ਜੀਤੋ ਆ ਗਈ?
ਹਾਂ।
ਜੀਤੋ?
ਹਾਂ ਮੈਂ।
ਸੁਖਪਾਲ, ਤੂੰ ਲੈ ਕੇ ਆਈ ਇਹਨੂੰ?
ਹਾਂ, ਮੈਂ ਲੈ ਕੇ ਆਈ ਐ।
ਜੀਤੋ, ਮੈਂ ਤੈਨੂੰ ਕਿੱਥੇ ਕਿੱਥੇ ਨਹੀਂ ਲੱਭਿਆ। ਮੈਂ ਸਾਰਾ ਰਾਜਸਥਾਨ ਗਾਤਾ, ਕੋਈ ਪਿੰਡ ਨਹੀਂ ਛੱਡਿਆ, ਕੋਈ ਸ਼ਹਿਰ ਨਹੀਂ ਛੱਡਿਆ, ਹਰ ਥਾਂ ਤੇ ਤੈਨੂੰ ਭਾਲਦਾ ਰਿਹਾ, ਪਰ ਤੂੰ ਮੈਨੂੰ ਮਿਲੀ ਨਹੀਂ।
ਦੇਖਿਆ, ਭੈਣ ਨੇ ਭਾਲ ਕੇ ਲਿਆ ਤਾ।
ਪਰ ਤੈਨੂੰ ਕਿਵੇਂ ਮਿਲ ਗਈ ਸੁਖਪਾਲ?
ਬਸ ਤੂੰ ਇਹ ਨਾ ਪੁੱਛ ਵੀ ਤੈਨੂੰ ਕਿਵੇਂ ਮਿਲ ਗਈ ਤੇ ਕਿੱਥੋਂ ਮੈਂ ਇਹਨੂੰ ਲੈ ਕੇ ਆਈ ਆਂ। ਤੈਨੂੰ ਜੀਤੋ ਚਾਹੀਦੀ ਸੀ ਨਾ, ਜੀਤੋ ਤੇਰੇ ਹਵਾਲੇ ਕਰਤੀ।
ਇਹ ਗੱਲ ਸੱਚੀ ਹੈ ਸੁਖਪਾਲ, ਮੈਂ ਤਾਂ ਉਹੀ ਬਸ ਤੇਰੇ ਬਾਰੇ ਪੁੱਠਾ ਸਿੱਧਾ ਸੋਚਦਾ ਰਿਹਾ, ਪਰ ਮੈਨੂੰ ਨਹੀਂ ਪਤਾ ਸੀਗਾ ਵੀ ਦਿਲੋਂ ਤੂੰ ਮੇਰਾ ਚੰਗਾ ਸੋਚਦੀ ਹੈ। ਅੱਜ ਜੀਤੋ ਨਾਲ ਮੇਰੇ ਨਾਲ ਮਿਲਾ ਕੇ ਨਾ ਤੂੰ ਸੱਚੀ ਮੇਰੇ ਤੇ ਗੱਡੇ ਜਿੱਡਾ ਮਾਣ ਕਰਤਾ ਤੂੰ। ਮੈਂ ਤੇਰਾ ਅਹਿਸਾਨ ਕਦੇ ਨਹੀਂ ਭੁੱਲ ਸਕਦਾ।
ਨਹੀਂ ਨਹੀਂ, ਇਹ ਅਹਿਸਾਨ ਵਾਲੀ ਕੋਈ ਗੱਲ ਨਹੀਂ, ਬਸ ਮੈਨੂੰ ਪਤਾ ਸੀ ਵੀ ਮੇਰਾ ਦਿਓਰ ਇੱਕ ਜੀਤੋ ਪਿੱਛੇ ਤੜਫਦਾ ਹੈ। ਬਸ ਫਿਰ ਮੈਂ ਜੀਤੋ ਨੂੰ ਲੱਭ ਕੇ ਤੇਰੇ ਹਵਾਲੇ ਕਰਤੀ ਭਾਈ ਅੱਜ ਤੋਂ।
ਬਸ ਠੀਕ ਹੈ ਜੀਤੋ, ਹੁਣ ਤੂੰ ਕਿਤੇ ਨਹੀਂ ਜਾਣਾ, ਬਸ ਤੂੰ ਇੱਥੇ ਰਹੀਂ। ਜਿਹੜਾ ਕੁਛ ਜਿਹੜਾ ਕੁਛ ਤੈਨੂੰ ਚਾਹੀਦਾ ਤੈਨੂੰ ਮੈਂ ਦੇਵਾਂਗਾ।
ਹੁਣ ਮੈਂ ਕਿਤੇ ਨਹੀਂ ਜਾਂਦੀ।
ਜੀਤੋ, ਬਹੁਤ ਔਖਾ ਨਾਲ ਮਿਲੀ ਹੈ ਤੂੰ ਮੈਨੂੰ, ਤਾਂ ਹੁਣ ਤੂੰ ਮੈਨੂੰ ਛੱਡ ਕੇ ਨਾ ਜਾਈਂ। ਬਸ ਜੋ ਵੀ ਤੈਨੂੰ ਚਾਹੀਦਾ ਤੈਨੂੰ ਮੈਂ ਲਿਆ ਕੇ ਦਊਂ, ਪਰ ਤੂੰ ਇੱਥੇ ਰਹਿਣਾ, ਤੂੰ ਹੁਣ ਕਿਤੇ ਨਹੀਂ ਜਾਣਾ, ਤੂੰ ਮੇਰੇ ਕੋਲ ਰਹਿਣਾ। ਮੈਂ ਹਮੇਸ਼ਾ ਤੈਨੂੰ ਆਪਦੇ ਨਾਲ ਰੱਖੂੰਗਾ। ਬਸ ਤੂੰ ਜਾਈਂ ਨਾ ਜੀਤੋ, ਤੂੰ ਜਾਈਂ ਨਾ। ਬਸ ਤੂੰ ਮੈਨੂੰ ਛੱਡ ਕੇ ਨਾ ਜਾਈਂ ਜੀਤੋ, ਬਸ ਤੂੰ ਕਿਤੇ ਨਾ ਜਾਈਂ ਜੀਤੋ, ਬਸ ਤੂੰ ਕਿਤੇ ਨਾ ਜਾਈਂ, ਮੇਰੇ ਕੋਲ ਰਹੀਂ ਜੀਤੋ, ਕਿਤੇ ਨਾ ਜਾਈਂ, ਬਸ ਮੇਰੇ ਕੋਲ ਰਹੀਂ ਤੂੰ, ਜਾਈਂ ਨਾ ਜੀਤੋ।
ਕਿੱਕਰ ਬਾਈ, ਉਹ ਕਿੱਕਰ ਬਾਈ, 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 ਉਹ ਬਾਈ,
ਹਾਂ।
ਕੀ ਗੱਲ ਹੋ ਗਈ? ਕੱਲਾ ਹੀ ਗੱਲਾਂ ਕਰੀ ਜਾਂਦਾ, ਕੀ ਹੋ ਗਿਆ?
ਭੇਜੇ, ਮੈਂ ਸੁਪਨਾ ਦੇਖਿਆ ਸੀ ਯਾਰ। ਸੁਪਨੇ ਦੇ ਵਿੱਚ ਨਾ ਮੇਰੇ ਕੋਲ ਮੇਰੀ ਜੀਤੋ ਆ ਗਈ। ਇੱਥੇ ਜਿੱਥੇ ਤੂੰ ਬੈਠਾ ਨਾ, ਇੱਥੇ ਹੀ ਬੈਠੀ ਸੀ। ਮੈਨੂੰ ਇਹੀ ਕਹੀ ਜਾਂਦਾ ਸੀ ਵੀ ਜੀਤੋ ਹੁਣ ਤੂੰ ਜਾਈ ਨਾ ਮੈਨੂੰ ਛੱਡ ਕੇ। ਤੇ ਸੁਖਪਾਲ ਆਪ ਲੈ ਕੇ ਆਈ ਸੀ ਮੇਰੇ ਕੋਲ ਜੀਤੋ ਨੂੰ। ਮੈਨੂੰ ਹੱਥ ਫੜਾ ਕੇ ਸੁਖਪਾਲ ਕਹਿੰਦੀ, ਬਸ ਜੀਤੋ ਤੇਰੀ ਹੈ, ਤੂੰ ਹਮੇਸ਼ਾ ਜੀਤੋ ਨੂੰ ਚਾਹੁੰਦਾ ਸੀ ਨਾ, ਅੱਜ ਤੋਂ ਬਾਅਦ ਜੀਤੋ ਤੂੰ ਕਿਤੇ ਨਹੀਂ ਜਾਊਗੀ, ਤੇਰੇ ਕੋਲ ਰਹੂਗੀ।
ਤੂੰ ਟੈਨਸ਼ਨ ਨਾ ਲੈ ਮੇਰਾ ਭਰਾ, ਇਹ ਤਾਂ ਹੁਣ ਸੰਕੇਤ ਹੈ ਵੀ ਜਲਦੀ ਤੈਨੂੰ ਮਿਲ ਜਾਣਾ ਜੀਤੋ ਨੇ।
ਪਤਾ ਨਹੀਂ ਯਾਰ ਉਹ ਦਿਨ ਕਦੋਂ ਆਊਗਾ ਜਦੋਂ ਫਿਰ ਤੋਂ ਵਿਛੜੀਆਂ ਰੂਹਾਂ ਦੇ ਰੱਬ ਮੇਲ ਕਰਾਊਗਾ।
ਉਹ ਇੰਨੀ ਢੇਰੀ ਨਾ ਸੱਟ, ਕੋਈ ਗੱਲ ਨਹੀਂ, ਹੌਸਲਾ ਰੱਖ। ਜਦੋਂ ਤੈਨੂੰ ਹੁਣ ਸੁਪਨੇ ਵੀ ਆਉਣ ਲੱਗ ਪਏ, ਇਹ ਤਾਂ ਪ੍ਰਮਾਤਮਾ ਨੇ ਕੋਈ ਚੰਗੀ ਗੱਲ ਦਾ ਹੀ ਸੁਪਨਾ ਲਿਆਂਦਾ ਹੈਗਾ। ਜਲਦੀ ਆ ਜਾਣਾ ਹੈਗਾ, ਮੈਨੂੰ ਪਤਾ ਹੁਣ ਤਾਂ ਪੱਕਾ ਹੀ।
ਮੇਰੀ ਗੱਲ ਸੁਣੀ ਜੇ ਆਪਾਂ ਇੱਕ ਕੰਮ ਹੋਰ ਕਰੀਏ, ਆਪਾਂ ਸੁਖਪਾਲ ਕੇ ਘਰੇ ਚੱਲੀਏ।
ਕੀ?
ਮੇਰੀ ਗੱਲ ਸੁਣ, ਮੈਂ ਸੁਖਪਾਲ ਕੇ ਨਾਲ ਐਂ ਗੱਲ ਕਰਦਾ, ਮੈਂ ਭੈਣ ਨਾਲ ਵੀ ਗੱਲ ਕਰ ਲੂੰਗਾ ਵੀ ਉਹਦੀ ਕੋਠੀ ਤੇ ਪੈਸੇ ਹੀ ਹੈ ਪੱਚੀ ਲੱਖ ਰੁਪਈਆ, ਉਹ ਮੈਂ ਭਰ ਦੂੰਗਾ, ਵੀ ਮੇਰੇ ਨਾਲ ਚੱਲ ਕੇ ਮੈਨੂੰ ਜੀਤੋ ਲੱਭਾ ਲਿਆਓ। ਬਾਕੀ ਜ਼ਮੀਨ ਦੀ ਰਹੀ ਗੱਲ, ਜੇ ਉਹ ਕਹਿੰਦੇ ਸੀ ਨਾ ਜ਼ਮੀਨ ਬਾਰੇ, ਮੈਂ ਕਹਿ ਦੂੰਗਾ ਵੀ ਕੋਈ ਗੱਲ ਨਹੀਂ, ਆਪਾਂ ਅੱਧੋ ਅੱਧ ਕਰ ਲਾਂਗੇ, ਕਿਹੜਾ ਮੇਰੀ ਮੇਰੀ ਜੀਤੋ ਮੇਰੇ ਕੋਲੇ ਆ ਜਾਵੇ ਬਸ। ਹੈ ਬਸ ਤੂੰ ਨਾ ਨਾ ਕਰ ਯਾਰ, ਤੂੰ ਨੰਨਾ ਨਾ ਪਾ ਹੁਣ ਬਸ।
ਦੇਖ ਲੈ ਭਰਾ,
ਮੈਂ
ਮੈਂ ਕਦੋਂ ਨੰਨਾ ਪਾਉਣ ਲੱਗਿਆ? ਮੈਂ ਤਾਂ ਤੇਰੀ ਮਰਜ਼ੀ 'ਚ ਮੇਰੀ ਮਰਜ਼ੀ ਹੈ ਯਾਰ, ਜਿਵੇਂ ਤੂੰ ਕਵੇਂ। ਤੇਰੀ ਅੱਧੀ ਪੈਲੀ ਜਾਂਦੀ ਵੀ ਹੈ ਨਾ, ਪਰ ਤੇਰੀ ਜੀਤੋ ਤਾਂ ਤੈਨੂੰ ਮਿਲ ਜੂਗੀ।
ਬਸ ਤੂੰ ਬਿੰਦਰ ਭੈਣ ਨੂੰ ਮਨਾ ਹੁਣ।
ਭੈਣ ਤਾਂ ਉਹ ਤਾਂ ਆਪਣੇ ਕਹਿਣੇ ਚੋਂ ਬਾਹਰ ਹੀ ਨਹੀਂ। ਉਹ ਅੱਗੇ ਤੇਰੇ ਨਾਲ ਨਹੀਂ ਕਦੇ ਖੜੀ? ਉਹ ਆਪਦਾ ਘਰ ਬਾਰ ਛੱਡ ਕੇ ਤੇਰੇ ਕੋਲੇ ਇੱਥੇ ਬੈਠੀ ਹੈ।
ਬਸ ਹੁਣ ਬਿੰਦਰ ਭੈਣ ਨੂੰ ਮਨਾਉਣਾ ਵੀ ਭੈਣੇ ਕੁਛ ਮਰਜ਼ੀ ਹੈ, ਹੁਣ ਨਾ ਮੈਨੂੰ ਰੋਕੀ। ਚੱਲ ਵੈਸੇ ਵੀ ਤਾਂ ਮੈਂ ਹੀ ਕਿਹਾ ਸੀ ਇਹਨਾਂ ਨੂੰ ਵੀ ਕੋਠੀ ਬਣਾ ਲਓ, ਮੈਂ ਹੀ ਆਪਦੇ ਤੇ ਲਿਮਟ ਲੈ ਕੇ ਦਿੱਤੀ ਸੀ, ਆਪਦੇ ਪੈਸੇ ਇਹਨਾਂ ਨੂੰ ਮੈਂ ਹੀ ਭਰਨੇ ਸੀ, ਮੇਰਾ ਹੀ ਹੱਕ ਬਣਦਾ ਸੀ। ਚੱਲ ਕੋਈ ਨਹੀਂ ਜੀ, ਇਹ ਐਂ ਕਰਦੇ ਆ ਤਾਂ ਕੋਈ ਚੱਕਰ ਵਾਲੀ ਗੱਲ ਨਹੀਂ ਯਾਰ, ਮੈਂ ਤਾਂ ਨਹੀਂ ਇਹਨਾਂ ਨਾਲ ਮਾੜਾ ਕਰਨਾ। ਕੀ ਪਤਾ ਸੱਚੀ ਸੁਖਪਾਲ ਦੇ ਦਿਲ 'ਚ ਦਇਆ ਆ ਜੇ, ਜੇ ਕੋਠੀ ਦੇ ਪੈਸੇ ਮੈਂ ਭਰਤੇ ਤੇ ਇਹਨੂੰ ਪਤਾ ਹੋਵੇ ਤੇ ਸੱਚੀ ਮੈਨੂੰ ਜੀਤੋ ਨਾਲ ਮਿਲਾ ਦੇਵੇ, ਹੋ ਸਕਦਾ ਹੈ।
ਚੱਲ ਜਿੰਨੇ ਇੰਨੇ ਲੱਖਾਂ ਮਲੱਖੀ ਲੱਗੀ ਗਏ, ਕੋਈ ਗੱਲ ਨਹੀਂ, ਆ ਪੱਚੀ ਲੱਖ ਰੁਪਈਆ ਹੋਰ ਭਰ ਦੇਗਾ।
ਨਹੀਂ ਯਾਰ, ਸਾਰੀ ਉਮਰ ਦੀ ਕਮਾਈ ਭਾਵੇਂ ਮੈਂ ਇਹਨਾਂ ਨੂੰ ਹੀ ਖਵਾਤੀ ਆ, ਪਰ ਹੁਣ ਮੇਰਾ ਦਿਲ ਕਹਿੰਦਾ, ਜਦੋਂ ਸੁਪਨਾ ਆਇਆ ਨਾ ਮੈਨੂੰ, ਮੈਨੂੰ ਐਂ ਲੱਗਣ ਲੱਗ ਗਿਆ ਵੀ ਯਾਰ ਮੈਨੂੰ ਜੀਤੋ ਮਿਲ ਜੂ, ਜਿਹੜੀ ਮੈਂ ਆਸ ਛੱਡੀ ਬੈਠਾ ਸੀ ਨਾ, ਹੁਣ ਮੈਨੂੰ ਐਂ ਲੱਗਦਾ ਮੈਨੂੰ ਜੀਤੋ ਮਿਲ ਜੂ। ਤੇ ਜਦੋਂ ਇੰਨਾ ਟਾਈਮ ਇਹਨਾਂ ਨੇ ਖਵਾਈ ਗਿਆ, ਉਹ ਕਮਾਈ ਆਪਦੇ ਕੋਲੇ ਨਹੀਂ ਜੋੜੀ, ਤਾਂ ਫਿਰ ਵੀਹ ਪੱਚੀ ਲੱਖ ਰੁਪਏ ਦਾ ਕੀ ਹੈ, ਅੱਧਾ ਤਾਂ ਭਰੇ ਹੀ ਹੋਇਆ ਉਹਦੇ ਵਿੱਚੋਂ, ਤੇ ਬਾਕੀ ਦਾ ਜਿਹੜਾ ਰਹਿੰਦਾ ਹੈਗਾ ਉਹ ਮੈਂ ਭਰ ਦੂੰਗਾ। ਪਰ ਮੈਂ ਕਹਿ ਦੇਣਾ ਵੀ ਤੁਸੀਂ ਮੇਰੇ ਨਾਲ ਰਲ ਕੇ ਚੱਲੋ ਯਾਰ, ਮੈਨੂੰ ਐਂ ਲੱਗਦਾ ਮੇਰੇ ਮੇਰੇ ਭਰਾ ਦਾ ਖੂਨ ਹੈ ਆਕਾਸ਼, ਉਹ ਐ ਨਹੀਂ ਕਰੂਗਾ।
ਮੁੰਡਾ ਵੀ ਨਹੀਂ ਕਰੂਗਾ ਤੇ ਸੁਖਪਾਲ ਵੀ ਮੇਰੀ ਭਰਜਾਈ ਆ। ਪਹਿਲਾਂ ਤਾਂ ਸਭ ਕੁਝ ਠੀਕ ਹੀ ਸੀ, ਆ ਉਦੋਂ ਹੀ ਵਿਗੜਿਆ ਜਦੋਂ ਮੇਰਾ ਵਿਆਹ ਹੋਇਆ।
ਚਲ ਕੋਈ ਨਹੀਂ, ਤੂੰ ਕਿਹੜਾ ਰੱਬ ਦੇ ਮਾਂ ਮਾਰੇ ਆ, ਮਿਲ ਜੂਗੀ ਤੈਨੂੰ ਜੀਤੋ। ਤੂੰ ਜਾ ਕੇ ਇੱਕ ਵਾਰੀ ਸੁਖਪਾਲ ਕੇ ਨਾਲ ਗੱਲ ਕਰ,
ਪਹਿਲਾਂ ਇਹ ਕਰਦੇ ਆ, ਆਪਾਂ ਕਰਦੇ ਆ ਭੈਣ ਦੇ ਨਾਲ ਗੱਲ, ਠੀਕ ਹੈ? ਭੈਣ ਨੂੰ ਮਨਾਉਣੇ ਆ ਤੇ ਭੈਣ ਨੂੰ ਨਾਲ ਲੈ ਕੇ ਇੱਕ ਵਾਰੀ ਫਿਰ ਮੈਂ ਆ ਗੱਲ ਕਰੂੰਗਾ ਆਪ, ਠੀਕ ਹੈ ਨਾ? ਤੁਸੀਂ ਪਿੱਛੇ ਰਹੋ, ਮੈਂ ਗੱਲ ਕਰੂੰਗਾ।
ਵੇਖ ਲਾ, ਮਰਜ਼ੀ ਹੈ ਤੇਰੀ, ਮੇਰਾ ਤਾਂ ਜਾਣ ਨੂੰ ਜੀ ਜਾ ਨਹੀਂ ਕਰਦਾ ਯਾਰ। ਅੱਗੇ ਥੋੜਾ ਮੈਨੂੰ ਬੋਲੇ ਉਹ।
ਤੇਰਾ ਕਿਉਂ? ਉਹ ਯਾਰ ਉਹ ਤਾਂ ਉਹਨਾਂ ਦਾ ਸੁਭਾਅ ਹੀ ਇਹੋ ਜਿਹਾ ਹੈ, ਮੈਨੂੰ ਥੋੜਾ ਬੋਲਦੇ ਆ ਉਹ। ਮੇਰੇ ਨਾਲ ਕੀ ਕੁਛ ਕਰਦੇ ਰਹੇ ਆ। ਨੌਹਾਂ ਨਾਲੋਂ ਮਾਂਸ ਕਦੇ ਅੱਡ ਹੁੰਦਾ ਹੁੰਦਾ ਹੈ? ਆਪਦੇ ਕਦੇ ਪਰਾਏ ਹੁੰਦੇ ਆ? ਇਹ ਤਾਂ ਮੇਰੇ ਆਪਦੇ ਨੇ, ਮੈਂ ਕਿਵੇਂ ਬਗਾਨੇ ਕਰਦੇ?
ਭਰਾਵਾ ਤੂੰ ਤਾਂ ਉਹਨਾਂ ਦਾ ਆਪਦਾ ਹੈ, ਉਹ ਮੈਂ ਤਾਂ ਬਗਾਨਾ, ਮੈਨੂੰ ਤਾਂ ਬੋਲਣ ਲੱਗਿਆ ਮੂੰਹ ਫਟ ਨਹੀਂ ਵੇਖਦੇ।
ਤੈਨੂੰ ਕੁਛ ਨਹੀਂ ਬੋਲਦੇ, ਜੇ ਤੂੰ ਮੇਰੇ ਨਾਲ ਜਾਵੇਂਗਾ ਨਾ ਤੈਨੂੰ ਕੁਛ ਨਹੀਂ ਬੋਲਦੇ, ਨਾ ਹੀ ਮੈਂ ਤੈਨੂੰ ਕੁਛ ਬੋਲਣ ਦੇਵਾਂ। ਮੈਂ ਉਹਨਾਂ ਨੂੰ ਇਹ ਗੱਲ ਕਹਿ ਦੂੰਗਾ ਵੀ ਗੁਰਭੇਜ ਮੇਰੇ ਨਾਲ ਆਇਆ, ਇਹਨੂੰ ਕੁਛ ਨਾ ਆਖੋ। ਤੇ ਰਹੀ ਗੱਲ ਦੂਜੀ ਹਰਪ੍ਰੀਤ ਦੀ, ਆਪਾਂ ਹਰਪ੍ਰੀਤ ਬਾਰੇ ਜਾ ਕੇ ਕਾਲੇ ਨਾਲ ਗੱਲ ਕਰਕੇ ਆਵਾਂਗੇ, ਠੀਕ ਹੈ ਨਾ? ਆਪਾਂ ਚੱਲਾਂਗੇ।
ਕੋਈ ਗੱਲ ਨਹੀਂ ਭਰਾਵਾ, ਤੇਰੇ ਨਾਲ ਖੜੇ ਆਂ, ਜਿੱਥੇ ਲਈ ਫਿਰੇਂਗਾ ਤੁਰੇ ਫਿਰਾਂਗੇ।
ਚੱਲ ਹੁਣ ਮੈਨੂੰ ਆਸ ਦੀ ਕਿਰਨ ਜਾਗੀ ਹੈ ਯਾਰ, ਇੱਕ ਵਾਰੀ ਚੱਲ ਮੇਰੇ ਨਾਲ, ਚੱਲ ਬਿੰਦਰ ਭੈਣ ਨਾਲ ਗੱਲ ਕਰਦੇ ਹਾਂ।
ਚੱਲ।
ਆ ਜਾ।
ਨੀ ਸੁਖੀ ਨਾ, ਇਹੋ ਜਿਹਾ ਕੀ ਹੋ ਗਿਆ ਨੀ ਜਿਹੜਾ ਤੂੰ ਮੈਨੂੰ ਹੱਥ ਤੱਕ ਬੜਾ ਤੇ ਉਹਦੀ ਸੱਦ ਲਿਆ, ਕਹਿੰਦੀ ਆਖ ਜੇ ਖੜੀ ਆ ਤਾਂ ਖੜੀ ਆ ਜਾ, ਜੇ ਬੈਠੀ ਆ ਤਾਂ ਬੈਠੀ ਆ ਜਾ। ਇਹੋ ਜਿਹਾ ਦੱਸ ਕੀ ਕੰਮ ਹੈ ਤੈਨੂੰ?
ਨੀ ਭੈਣੇ ਪੁੱਛ ਨਾ, ਤੈਨੂੰ ਕੀ ਦੱਸਾਂ, ਤੈਨੂੰ ਪਤਾ ਜਦੋਂ ਮੈਨੂੰ ਤੇਰੇ ਤੱਕ ਕੰਮ ਪੈਂਦਾ ਉਹਦੀ ਸਾਬਦੀ ਹੈ।
ਆਹੋ, ਜਦੋਂ ਕੋਈ ਲੋੜ ਹੁੰਦੀ ਆ ਉਦੋਂ ਯਾਦ ਕਰਦੀ ਆ ਮੈਨੂੰ, ਊਂ ਤਾਂ ਕਿੱਥੇ ਯਾਦ ਆਉਂਦੀ ਆ ਤੇਰੇ ਮੈਂ।
ਨਹੀਂ ਯਾਦ ਤਾਂ ਆਉਂਦੀ ਹੁੰਦੀ ਆ, ਪਰ ਕਹਿੰਦੇ ਹੁੰਦੇ ਜਿਹੜਾ ਅੜਿਆ ਕੰਮ ਕੱਢੇ ਨਾ ਉਸੇ ਨੂੰ ਕਹਿਣਾ ਪੈਂਦਾ।
ਹਾਂ,
ਮੈਨੂੰ ਪਤਾ ਹੈ ਵੀ ਹੋਰ ਤਾਂ ਤੈਨੂੰ ਪਤਾ ਇੱਥੇ ਕੌਣ ਹੈ।
ਹੁਣ ਫੇਰ ਫਸ ਗਈ ਫੂਸ ਕਿਸੇ ਪਾਸੇ?
ਹਾਂ ਨਹੀਂ ਫਸ ਗਈ ਤੇ ਤਾਂ ਪੁੱਛ ਨਾ, ਮੈਂ ਤਾਂ ਪੂਰੀ ਫਸੀ ਪਈ ਹਾਂ।
ਹਾਂ, ਇਹੋ ਜਿਹਾ ਕੀ ਹੋ ਗਿਆ?
ਆ ਸਾਡੀ ਬਹੂ ਨੀ ਮਨਿੰਦਰ, ਇਹਦੀ ਮਾਂ ਤੋਂ ਫੜ ਲਈ ਭੈਣ ਮੈਂ ਚੋਰ ਨੂੰ ਪੈਸੇ।
ਹਾਂ, ਅੱਛਾ, ਦੱਸਿਆ ਨਹੀਂ ਸੀ ਤਾਂ।
ਨਹੀਂ ਦੱਸਿਆ ਕੀ, ਉਹ ਕਿਸ਼ਤ ਭਰਨੀ ਸੀ ਆ ਸਾਡੀ ਕੋਠੀ ਦੀ ਹੈ, ਤੇ ਉਹ ਤੈਨੂੰ ਪਤਾ ਹੀ ਹੈ ਮੇਰਾ ਦਿਓਰ ਰੁੜ ਜਾਣਾ, ਚੱਕਿਆ ਤਾਂ ਲਾਉਣ ਉਹਨੇ ਸੀ।
ਹਾਂ,
ਹੁਣ ਉਹ ਤਾਂ ਕਿਰਾ ਮੁੱਕਰ ਗਿਆ, ਕਹਿੰਦਾ ਮੈਂ ਹੁਣ ਭਰਦਾ ਨਹੀਂ। ਹਰ ਕੇ ਮੈਨੂੰ ਚੋਰ ਨੂੰ ਚੋਰ ਨੂੰ ਫੜ ਕੇ ਕਿਸ਼ਤ ਭਰਨੀ ਪਈ ਹੈ।
ਇਹ ਪਰ ਨਹੀਂ ਭਾਈ, ਉਹੀ ਗੱਲ ਆ ਭਾਈ ਹੁਣ।
ਹੁਣ ਉਹਦੀ ਮਾਂ ਐਡੀ ਹਰਾਮਣ ਹੈ ਨਾ, ਗੇੜਾ ਦਿੰਦੀ ਆ ਜਾਂਦੀ ਹੈ, ਮੇਰੇ ਪੈਸੇ ਦੇ, ਮੇਰੇ ਪੈਸੇ ਦੇ।
ਹਾਂ
ਦੋ ਤਿੰਨ ਵਾਰ ਤਾਂ ਉਹਨੂੰ ਮੈਂ ਚੋਰ ਨੂੰ ਮੋੜਦੀ ਸੀ, ਹੁਣ ਤਾਂ ਉਹਨੇ ਨਾਲੇ ਤਾਂ ਮੇਰੇ ਪੁੱਤ ਨੂੰ ਦੱਸਤਾ, ਨਾਲੇ ਆਪਣੀ ਧੀ ਨੂੰ ਦੱਸਤਾ ਹੈ,
ਹਾਂ, ਓਹੋ, ਸਾਰੇ ਘਰ ਚ ਪਰਦਾ ਦੇਤਾ ਹੈ।
ਸਾਰੇ ਘਰ ਚ ਪੜਦਾ ਦੇਤਾ। ਤੇ ਉਹ ਹੁਣ ਮੇਰੀ ਨੂੰਹ ਵੀ ਤੈਨੂੰ ਪਤਾ ਹੀ ਹੈ, ਉਹ ਕਰਦੀ ਹੈ ਬਹਿ ਤਾਂ ਵੀ ਮੇਰੀ ਮਾਂ ਦੇ ਪੈਸੇ ਮੋੜੇ ਹੈ।
ਕਿਹੜਾ ਗੱਲ ਹੈ? ਆਹੋ, ਵੀ ਮੇਰੇ ਮਾਂ ਦੇ ਨੇ ਭਾਈ ਦੇ ਦੇ।
ਮੁੰਡਾ ਹੋਰ ਦੋ ਲੜੇ ਲਾਡੀ,
ਉਹ ਇਹ ਵੀ ਗੱਲ ਹੈ ਕਿ ਭਾਈ ਜਦੋਂ ਹੁਣ ਆਪਣੇ ਫੜੇ ਨੇ, ਜ਼ਬਾਨ ਕੀਤੀ ਆ ਤੇ ਮੋੜਨ ਦਾ ਵੀ ਹੱਕ ਬਣਦਾ ਹੈ।
ਹਾਂ ਮੋੜਨ ਦਾ ਵੀ ਹੱਕ ਤੇ ਤਾਂ ਤੈਨੂੰ ਕਹਿੰਦੀ ਆ ਤੂੰ ਭੈਣ ਬਣ ਕੇ ਤੂੰ ਮੈਨੂੰ ਪੈਸੇ ਦੇ।
ਦੋ ਲੱਖ
ਹਾਂ
ਮੇਰੀ ਗੱਲ ਸੁਣ, ਦੋ ਲੱਖ ਤਾਂ ਚੱਲ ਕਿਵੇਂ ਨਾ ਕਿਵੇਂ ਕਰਕੇ ਦੇ ਦੂੰ, ਤੇ ਮੋੜਨ ਦਾ ਹੀਲਾ ਭਾਈ ਤੈਨੂੰ।
ਲੈ ਮੋੜਨ ਦਾ ਕਿਸ਼ਤ ਬੰਨ ਲਈ, ਅੱਗੇ ਕਿਹੜਾ ਤੈਨੂੰ ਮੋੜੇ ਨਹੀਂ।
ਨਹੀਂ ਮੋੜੇ ਦਾ ਬਥੇਰੇ ਨਿਆਂ ਦਾ ਤੇਰੇ ਤੇ ਮੈਨੂੰ ਯਕੀਨ ਆ।
ਹਾਂ
ਦੇਖ ਉਦੋਂ ਭਾਈ ਉਹੀ ਗੱਲ, ਚੱਲ ਥੋੜੇ ਬਹੁਤੇ ਲੈਂਦੀ ਹੁੰਦੀ ਸੀ ਤੇ ਹੁਣ ਤਾਂ ਫਿਰ ਪੂਰਾ ਦੋ ਲੱਖ ਹੈ। ਤੂੰ ਹੁਣ ਆਪੇ ਸੋਚ ਲੈ ਹੁਣ ਭਾਈ, ਮੈਨੂੰ ਵੀ ਮਾੜਾ ਮੋਟਾ ਯਕੀਨ ਭਰੋਸਾ ਦਵਾ ਤੂੰ ਮਾੜਾ ਵੀ ਮੈਂ ਐਵੇਂ ਮੋੜੂੰਗੀ ਹੈ।
ਹਾਂ, ਤੈਨੂੰ ਕਹਤਾ ਨਾ ਬਸ ਜਿੰਨੀ ਕਿਸ਼ਤ ਤੂੰ ਦੱਸ ਦੇ ਕਿੰਨੀ ਬੰਨੇਗੀ, ਕਿਸ਼ਤ ਤਾਂ ਘੱਟ ਹੀ ਕਰਾਈ।
ਘੱਟ ਕਰਾਵਾਂ?
ਹਾਂ
ਜੇ ਘੱਟ ਕਰਾਵੇਂਗੀ ਉਹ ਲੰਮੀਆਂ ਜਾਣਗੀਆਂ।
ਨਹੀਂ ਲੰਮੀਆਂ ਤਾਂ ਜਾਣਗੀਆਂ, ਤੈਨੂੰ ਪਤਾ ਫਿਰ ਘਰੋਂ ਵੀ ਕੋਈ ਬੰਨ ਸੁੱਪ ਕਰਕੇ ਕਿਸ਼ਤ ਮੋੜਨੀ ਪਊਗੀ।
ਦੇਖ ਲੈ ਤੇਰੇ ਯਕੀਨ ਤੇ ਮੈਂ ਦੇ ਤਾਂ ਦਊ ਸੁੱਖੀ, ਉਹੀ ਗੱਲ ਨਾ ਹੋਵੇ ਕਿਤੇ ਮੈਨੂੰ ਮੇਰੇ ਜਵਾਕਾਂ ਮੂਹਰੇ ਝੂਠੀ ਪਾ ਦੇ।
ਹਾਂ ਨਾ ਨਾ ਲੈ,
ਹਾਂ ਤੇ ਤੈਨੂੰ ਪਤਾ ਮੈਂ ਤਾਂ ਆਪ ਉਹੀ ਗੱਲ ਜਿਹੜੀ ਮਾੜੀ ਮੋਟੀ ਪੰਜਾਂ ਛਿੱਕਾ ਸਾਹਮਣੇ ਹੋਏਗਾ ਉਹੀ ਦੇ ਕੇ ਚੱਲ ਵਿਆਜ ਵੂਜ ਜੁੜ ਜਾਂਦਾ, ਚੱਲ ਬਚ ਜਾਂਦੇ ਨੇ ਦੋ ਰੁਪਈਏ।
ਹਾਂ ਹਾਂ ਬੁੜੀਆਂ ਦਾ ਇਹੀ ਹੁੰਦਾ ਆਪਣੇ। ਹੁਣ ਮੈਂ ਕੀ ਕਰਾਂ, ਮੈਂ ਤਾਂ ਜਿਹੜੇ ਚਾਰ ਰੁਪਈਏ ਸਾਂਭਦੀ ਸੀ ਉਹੀ ਤੈਨੂੰ ਪਤਾ ਘਰੇ ਲੱਗ ਜਾਂਦੇ ਸੀ, ਤੇ ਹੁਣ ਤਾਂ ਮੈਂ ਬਾਹਲੀ ਫਸੀ ਪਈ ਆ।
ਹੋਰ
ਤੂੰ ਬਸ ਮੈਨੂੰ ਦੋ ਲੱਖ ਦੇ ਦੇ, ਇਹਦੇ ਮੈਂ ਮੂੰਹ ਤੇ ਮਾਰਾਂ, ਇਹ ਜਾਵੇ ਇੱਥੋਂ।
ਕੋਈ ਦੋ ਲੱਖ ਤਾਂ ਚੱਲ ਮੈਂ ਦੇ ਦੂੰ ਤੈਨੂੰ, ਕੋਈ ਨਾ ਕਿਸ ਤਰ੍ਹਾਂ ਹੀ ਮੋੜਦੀ ਆਂ ਤਾਂ ਤੈਨੂੰ ਮੇਰੇ ਤੇਰੇ ਤੇ ਯਕੀਨ ਆ ਮੈਨੂੰ। ਹੁਣ ਇੰਨੇ ਟਾਈਮ 'ਚ ਪੈਸੇ ਲੈਣੀ ਆ। ਇਹ ਸੱਚ ਇੱਕ ਗੱਲ ਹੋਰ ਨਹੀਂ ਤੇ ਨਹੀਂ ਤੇਰੇ ਦਿਓਰ ਨਾਲ ਤਾਂ ਚੰਗੀ ਬਣੀ ਨਹੀਂ ਹੈ ਨੀ
ਨਹੀਂ ਹੋਰ ਨਾ ਦਿਓਰ ਦੀ ਤਾਂ ਪੁੱਛ ਨਾ ਤੂੰ, ਸਾਰਾ ਕੁਛ ਮੂੰਹ ਕੇ ਲੈ ਗਈ।
ਵੀ ਸਾਰੇ ਪਿੰਡ 'ਚ ਥੂ ਥੂ ਹੋਈ ਪਈ ਆ ਉਹਦੀ ਹੁਣ।
ਹਾਂ ਤੇ ਤੂੰ ਤਾਂ ਹੋਣੀ ਸੀ ਜੇ ਮੇਰੇ ਵਰਗੀ ਕਹਿੰਦੀ ਤੇ ਲੈ ਇਹ ਤਾਂ ਮੱਚਦੀ ਐ। ਹਾਂ ਮੈਂ ਵਿਆਹ ਕਰਾ ਲਿਆ, ਨਹੀਂ ਪੁੱਤ ਮੇਰਾ ਵਿਆਹ ਹੈ, ਧੀ ਮੇਰੀ ਵਿਆਹੀ, ਘਰੇ ਮੇਰੇ ਨੂੰਹ ਆਈ, ਵੀ ਤੈਨੂੰ ਸ਼ਰਮ ਨਹੀਂ ਆਉਂਦੀ ਵਿਆਹ ਕਰਾਉਂਦੇ ਨੂੰ?
ਹਾਂ ਜੇ ਸ਼ਰਮ ਹੁੰਦੀ ਆ ਉਮਰੇ ਤਾਂ ਇਹ ਜਿਹੇ ਚੱਜ ਕਰਦਾ ਉਹ, ਤੇ ਆ ਹੁਣ ਦੇਖ ਲੈ ਫਿਰ ਕਿਹੜਾ ਰੱਖ ਲੂ ਉਹ ਗਈ ਪਰਲਾ ਪਿੱਟ ਨੂੰ।
ਹਾਂ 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 ਤੂੰ ਮੇਰੀ ਗੱਲ ਸੁਣ ਭੈਣੇ, ਜੇ ਕੋਈ ਆਪਾਂ ਚੱਲ ਵਿਆਹ ਵੀ ਕਰਾ ਲਾਂਗਾ, ਕੋਈ ਪੁੱਛਦਾ ਦੱਸਦਾ ਕਿਸੇ ਨੂੰ, ਕੋਈ ਘਰ-ਬਾਰ ਦੇਖਦਾ ਕਰਦਾ, ਉਹ ਕਿਸੇ ਨੇ ਪੌਣੀ ਤੇਜਾ ਲੰਗੜਾ ਭੈਣ
ਨਹੀਂ ਮੇਰੀ ਗੱਲ ਸੁਣ, ਕਿਸੇ ਨੇ ਪੈਸੇ ਖਾਦੇ ਹੋਣਗੇ ਤਾਂ ਚੰਗੇ। ਹਾਂ
ਵੀ ਦੱਸੀ ਤਾਂ ਜਾਨੀ ਐ, ਉਹ ਤੇਜਾ ਉਹਨੇ ਕਰਵਾਇਆ ਸੀ।
ਹਾਂ ਓਹੋ ਬਸ ਭੈਣੇ ਕੋਈ ਦੇ ਤਾਂ ਲਾਲਚ ਮੈਂ ਤਰ੍ਹਾਂ ਦਾ ਬਣ ਤੋਂ ਪਹਿਲੀ ਉਹ ਭਰੀ ਬੈਠੇ ਹੋਣਗੇ।
ਹਾਂ ਤੇ ਉਹਨੇ ਤੈਨੂੰ ਪਤਾ ਹੈ
ਹਾਂ
ਆਪਾਂ ਨੇ ਕੀ ਲੈਣਾ, ਮੈਂ ਤਾਂ ਕਹਿੰਦਾ ਕੁਛ ਮਰਜ਼ੀ ਕਰ, ਹੈ ਅਸੀਂ ਤਾਂ ਤਿੰਨ ਚ ਨਹੀਂ ਤੇਰਾਂ ਚ ਨਹੀਂ, ਤੇਰੇ ਨਾਲ ਹੋਣੀਆਂ ਹੀ ਚਾਹੀਦੀ ਸੀ।
ਹਾਂ ਇਹ ਤਾਂ ਗੱਲ ਹੈਗੀ।
ਹਾਂ
ਨਹੀਂ ਉਹ ਨਹੀਂ ਹੈ ਵੀ ਬਾਹਲੀ ਸਕੀਮੀ ਜਿਹੀ ਵਾਲੀ ਚੰਗੀ ਵੀ ਨਹੀਂ ਸੀਗੀ, ਹੁਣ ਤਾਂ ਜਾਣੀ ਸੀ। ਤੇ ਨਾਲੇ ਇਹੋ ਜਿਹੇ ਬੁੜੇ ਬੁੱਢੇ ਤੇ ਕਿਹੜੀ ਰਹਿੰਦੀ ਹੈ?
ਕਿਹੜੀ ਰਹਿੰਦੀ ਹੈ?
ਹਾਂ
ਹਾਂ ਹੁਣ ਫਿਰ ਤੇ ਮਿਣ ਮਿਣ ਕਰਦਾ।
ਹਾਂ ਕਰੂੰਗਾ ਹੈ ਤਾਂ ਤੂੰ ਦੇਖੀ ਤੇਰੇ ਪੈਰੀ ਡਿੱਗੂ ਤਾਂ ਤੂੰ ਹੀ ਮੰਗੂਗਾ ਸੁੱਖੀ, ਤੂੰ ਹੀ ਦੇ ਰੋਟੀ ਆਪ ਨੂੰ, ਤੂੰ ਹੀ ਕੰਮ ਆਵੇਂਗੀ ਉਹਦੇ।
ਹਾਂ ਆ ਸਾਡੇ ਵਾਲੀ ਦੇਖ ਲੈ ਬੰਤੂ, ਉਹਦੇ ਮਾਂ ਨਾਲ ਫਿਰਦੀ ਐ, ਕਿਧਰੇ ਉਹਨੂੰ ਰੋਟੀਆਂ ਖਵਾਉਂਦੇ ਐ, ਨਾਲ ਭਾਲ ਕੇ ਲਿਆਉਂਦੀ ਐ, ਹੈਂ ਸਾਡੇ ਨਾਲ ਬੈਰ ਬੰਨ ਲਿਆ।
ਹਾਂ ਲੈ ਲੈ ਦੇਖ ਲੈ ਦੇਖ ਲੈ, ਉਹੀ ਗੱਲ ਕਹਿੰਦੇ ਆਪਦੇ ਹੀ ਜੜਾਂ ਚ ਦਾਤੀ ਪਾਉਂਦਾ ਹੁੰਦਾ ਪਹਿਲਾਂ।
ਚੱਲ ਮਹਾਂ ਹਾਂ ਪਰ ਗੱਲ ਤਾਂ ਉਹੀ ਹੈ ਨਾ, ਹੈਂ
ਹਾਂ ਨਹੀਂ ਹਜੇ ਬਗਾਨਾ ਭੇਜਿਆ ਦਾ, ਹਜੇ ਮੇਰੇ ਵਰਗੀ ਤਾਂ ਇੰਨਾ ਤੜਫਦੀ ਆ ਤੇਰੇ ਪਿੱਛੇ, ਮੈਂ ਤਾਂ ਤੈਨੂੰ ਪਤਾ ਹੀ ਆ ਦੇਖ।
ਹੋਰ ਪੁੱਛਣਾ
ਤੇ ਉਹੀ ਗੱਲ ਜਦੋਂ ਹੁਣ ਕੋਈ ਇਹੋ ਜਿਹਾ ਕੋਈ ਕੰਮ ਅੜਿਆ ਹੁੰਦਾ ਤੇਰੇ ਕੰਮ ਕੌਣ ਹੁੰਦਾ? ਤੇ ਮੈਂ ਹੀ ਆਉਂਦੀ।
ਹੁਣ ਤੂੰ ਆਉਣੀ ਹੈ। ਹੁਣ ਸਾਡੀ ਬਹੂ ਵੀ ਭਲੀ ਸੱਚੀ ਹੈ, ਜਦੋਂ ਵਿਆਹ ਕੇ ਲਿਆਂਦੀ ਸੀ ਚੌਦਾਂ ਕਿੱਲਿਆਂ ਤੇ ਗੱਲ ਹੋਈ ਸੀ, ਹੈਂ ਤੇ ਹੁਣ ਸੱਤ ਕਿੱਲੇ, ਹੁਣ ਆ ਕੇ ਉਹ ਵੀ ਕਹਿੰਦੀ ਹੈ ਵੀ ਭਾਈ ਚੌਦਾਂ ਕਿੱਲਿਆਂ ਤੇ ਕੀਤਾ ਸੀ ਮੇਰਾ ਰਿਸ਼ਤਾ।
ਹਾਂ ਇਹ ਤਾਂ ਗੱਲ ਹੈਗੀ ਆ ਭਾਈ, ਤੈਨੂੰ ਤੜਫਦੀ ਆ ਉਹ। ਹਾਂ ਲੈ ਹੋਰ ਉਹੀ ਤਾਂ ਗੱਲ ਆ, ਉਹ ਤਾਂ ਪੇਕੇ ਸੰਭਾਂ ਉਹ ਤੜਫ ਤੜਫ ਜਾਂਦੇ ਹੋਣਗੇ ਵੀ ਹਾਂ ਵੀ ਭਾਈ ਇੰਨੀ ਜ਼ਮੀਨ ਭਾਲੀ ਦੀ ਅਸੀਂ ਤੇ ਅੱਧੀ ਕਿੱਧਰ ਗਈ।
ਹੈ ਤੜਫਦੇ ਐ ਬਹੂ, ਸਾਡੀ ਬਹੂ ਤੜਫਦੀ ਆ ਮਨਿੰਦਰ। ਹੁਣ ਕਰਾਂ ਕੀ? ਮੈਂ ਉਹਨੂੰ ਕਹਤਾ ਭਾਈ ਸਬਰ ਦੇ ਘੁੱਟ ਭਰ ਕੇ ਬਹਿ ਜਾ, ਕੁਛ ਨਹੀਂ ਹੁੰਦਾ, ਜਿੰਨਾ ਆਪਦੇ ਕੋਲ ਹੈਗਾ ਬਹੁਤ ਹੈ।
ਆ ਉਹੀ ਤਾਂ ਗੱਲ ਆ, ਹੁਣ ਤੈਨੂੰ ਕਿਹੜਾ ਸੁੱਖੀ ਪਤਾ ਸੀ ਵੀ ਇਹੋ ਜਿਹੇ ਚੱਜ ਕਰੂਗਾ ਬੁੜਾ ਮੁੰਡਾ ਹੁਣ ਆ ਵੀ ਸਰੀ ਉਮਰੇ।
ਹਾਂ ਹਾਂ ਕਰ ਗੱਲ ਤਾਂ ਉਹੀ ਹੈ ਨਾ, ਕੀ ਪਤਾ ਸੀ ਜਦੋਂ ਰੁੜ ਜਾਣੇ ਨਾ। ਮੈਂ ਕਿਹਾ ਕਿ ਤੂੰ ਵਿਆਹ ਕਰਾਉਣਾ ਤੇਰਾ ਕਰਦਾ ਨਹੀਂ ਹੈ।
ਹਾਂ।
ਨਾ ਨਾ, ਮੈਂ ਵਿਆਹ ਤੋਂ ਕੀ ਕਰਾਉਣਾ, ਮੈਂ ਨਹੀਂ ਕਰਾਉਂਦਾ ਕਰਾਉਂਦਾ ਉਦੋਂ ਨਾਲ ਕਿਹਾ ਕਰੇ, ਤੇ ਹੁਣ ਆਹ ਬੁੜੇ ਮਰੇ।
ਆ ਹੁਣ ਉਹੀ ਗੱਲ ਫਿਰ ਜ਼ਿਆਦਾ ਜਵਾਨੀ ਚੜ ਗਈ ਹੁਣ ਇਹਨੂੰ ਇਸ ਉਮਰੇ ਹੈ।
ਹਾਂ ਹਾਂ, ਗੱਲ ਤਾਂ ਉਹੀ ਹੈ। ਤੇ ਚਾਹ ਦੀ ਘੁੱਟ ਕਰਾਂ?
ਨਹੀਂ ਬਸ ਚਾਹ ਤਾਂ ਮੇਰੀ ਗੱਲ ਸੁਣ, ਵਿੱਚ ਵਿਚਾਲੇ ਕੰਮ ਛੱਡ ਕੇ ਆਈ, ਭਾਂਡਾ ਠਿੱਕਰ ਸਾਰਾ ਚੱਕਣਾ। ਮੈਂ ਇਹਦਾ ਆਖਿਆ ਪਤਾ ਨਹੀਂ ਕੀ ਗੱਲ ਹੋ ਗਈ ਜਿਹੜਾ ਮੈਨੂੰ ਆਏ ਬੁਲਾ ਲਿਆ, ਛੇਤੀ ਆ ਜਾ ਕਹਿੰਦੀ।
ਨਹੀਂ ਗੱਲ ਕੀ, ਹੁਣ ਉਹ ਦਵਾਈ ਲੈਣ ਗਈ, ਉਹਦੀ ਮਾਂ ਵੀ ਨਾਲ ਗਈ ਹੈ, ਲਾਡੀ ਦਵਾਈ ਲਵਾਉਣ ਵਗ ਗਿਆ।
ਅੱਛਾ
ਮੈਂ ਤਾਂ ਤੈਨੂੰ ਤਾਂ ਬੁਲਾ ਲਿਆ। ਹਾਂ,
ਠੀਕ ਆ ਠੀਕ ਆ, ਉਹੀ ਗੱਲ ਫਿਰ ਹੁਣ ਪਰਦਾ ਵੀ ਰੱਖਣਾ ਪੈਂਦਾ ਹੈ।
ਪਰਦਾ ਵੀ ਰੱਖਣਾ ਪੈਂਦਾ ਹੈ ਨਾ।
ਚੱਲ ਕੋਈ ਨਾ, ਮੈਂ ਤੈਨੂੰ ਦੋ ਲੱਖ ਦੇ ਦੂੰਗੀ।
ਤੇ ਦੋਏ ਕਦੋਂ ਦੇ ਕੇ ਜਾਏਗੀ, ਤੂੰ ਮੈਨੂੰ ਐਂ ਦੱਸ।
ਤੂੰ ਦੱਸ ਕਦੋਂ ਵੜਦੇ?
ਮੇਰੇ ਕੋਲ ਤਾਂ ਅੱਜ ਹੀ ਫੜਾ ਜਾ ਜਾਹੀ।
ਮੇਰੀ ਗੱਲ ਸੁਣ, ਮੈਂ ਫਿਰ ਮੈਂ
ਮੈਂ ਤਾਂ ਇਹਦੀ ਮਾਂ ਨੂੰ ਫੜਾਉਣੇ ਆ, ਬਸ ਜਾਂ ਭੇਜਣਾ ਇਹਦੀ ਮਾਂ ਨੂੰ।
ਕੋਈ ਨਾ, ਤੂੰ ਆਪ ਹੀ ਨਾ ਘਰੇ ਤੂੰ ਘਰੇ ਫੜ ਲਈ ਫਿਰ।
ਚਲ ਠੀਕ ਹੈ, ਮੈਂ ਘਰੋਂ ਫੜ ਲਿਆਉਂਗੀ।
ਹੋਰ ਘਰੋਂ ਫੜ ਲਈ ਬੋਤਲ ਬਚਾ ਕੇ, ਜੇ ਜੇ ਮੈਂ ਦੁਬਾਰੇ ਆਈ ਤੇ ਉਹੀ ਗੱਲ ਤੇ ਉਹਨੂੰ ਫਿਰ ਉਹਨਾਂ ਨੂੰ ਫਿਰ ਹੋਣਗੇ ਪਤਾ ਨਹੀਂ ਕਿੱਧਰੋਂ ਫੜਦੀ ਹੈ ਕਿੱਧਰੋਂ ਕੁਛ ਕਰਦੀ, ਘਰੇ ਫੜ ਲਈ।
ਚੰਗਾ। ਹਾਂ ਹਾਂ, ਮੈਂ ਫੜ ਲਿਆਉਂਗੀ। ਚੁੱਪ ਕਰ। ਹਾਂ, ਤੇ ਚਾਹ ਦੀ ਘੁੱਟ ਤਾਂ ਪੀ ਜਾ ਕੁੜੇ।
ਚੰਗਾ ਲੈ ਮੈਂ ਤਾਂ ਜਾਂਦੀ ਹਾਂ ਹੁਣ। ਨਹੀਂ ਬਸ ਬਸ, ਮੈਂ ਤਾਂ ਤੈਨੂੰ ਦੱਸੀ ਆ ਨਾ ਕੰਮ ਵਿੱਚ ਵਿਚਾਲੇ ਪਿਆਗਾ।
ਅੱਛਾ ਚੱਲ ਚੰਗਾ, ਆਏ ਹਾਏ।
ਹਾਂ।
ਆ ਲਓ ਜੀ, ਰੋਟੀ ਖਾ ਲਓ। ਲਿਓ ਮੈਨੂੰ ਫੜਾ ਦਿਓ। ਲਿਓ, ਮੈਂ ਖਵਾਉਣੀ ਤੁਹਾਨੂੰ।
ਕਿੰਨਾ ਚਿਰ ਹੋ ਗਿਆ ਤੇਰੇ ਹੱਥ ਦੀ ਬਣੀ ਹੋਈ ਰੋਟੀ ਨਹੀਂ ਖਾਧੀ ਮੈਂ।
ਲੈ, ਮੈਂ ਖਵਾਉਣੀ ਆ ਹੁਣ ਤੁਹਾਨੂੰ।
ਜੀਤੋ, ਜਦ ਤੂੰ ਚਲੀ ਗਈ ਸੀ ਨਾ, ਮੇਰਾ ਜਮੇ ਜੀ ਨਹੀਂ ਸੀ ਲੱਗਿਆ।
ਅੱਛਾ, ਮੇਰਾ ਜੀ ਲੱਗਿਆ ਸੀਗਾ?
ਤੇ ਹੋਰ
ਮੇਰਾ ਵੀ ਜੀ ਨਹੀਂ ਸੀ ਲੱਗਿਆ। ਮੈਂ ਤਾਂ ਆਪ ਅਰਦਾਸਾਂ ਕਰਦੀ ਸੀ ਵੀ ਕਿਹੜੇ ਵੇਲੇ ਆਪਦੇ ਘਰਾਂ ਵਾਲੇ ਕੋਲ ਵਗ ਜਾ।
ਬਸ ਸਾਰਾ ਦਿਨ ਪਿਆ ਰਹਿੰਦਾ, ਦਿਨ ਤਾਂ ਨਿਕਲ ਜਾਂਦਾ ਸੀ, ਰਾਤ ਨਹੀਂ ਸੀ ਨਿਕਲਦੀ। ਮੈਨੂੰ ਐਂ ਲੱਗਦਾ ਰਹਿੰਦਾ ਸੀ ਵੀ ਤੂੰ ਕਦੋਂ ਆਵੇਂਗੀ।
ਹੁਣ ਮੈਂ ਤੇਰੇ ਸਾਹਮਣੇ ਆ।
ਹੂੰ ਕੱਲਾ ਮੈਂ ਕਿਉਂ ਖਾਵਾਂ
ਲੈ, ਤੁਹਾਡੇ ਵਾਸਤੇ ਲਈ ਆ ਰੋਟੀ।
ਰੋਟੀ? ਕੋਈ ਨਹੀਂ, ਤੂੰ ਵੀ ਖਾ। ਕਿੰਨਾ ਚਿਰ ਬਾਅਦ ਆਪਾਂ ਦੋਨਾਂ ਨੇ ਇਕੱਠੇ ਬੈਠ ਕੇ ਰੋਟੀ ਖਾਧੀ ਹੈ।
ਹਾਂ, ਇਹ ਤਾਂ ਹੈ।
ਹੂੰ।
ਆ ਲਓ।
ਗੱਲ ਪਤਾ ਕੀ ਆ?
ਹੂੰ।
ਗੱਲ ਆ ਵੀ ਬੰਦਾ ਜ਼ਿੰਦਗੀ ਦੇ ਵਿੱਚ ਨਾ ਕਦੇ ਹਾਰ ਜਾਂਦਾ, ਕਦੇ ਜਿੱਤ ਜਾਂਦਾ। ਮੈਨੂੰ ਤਾਂ ਇਹੀ ਲੱਗਦਾ ਹੁੰਦਾ ਸੀ ਜਿਵੇਂ ਮੈਂ ਹਾਰ ਹੀ ਗਿਆ।
ਲੈ, ਮੈਂ ਤਾਂ ਆਪ ਇਹੀ ਆਸ ਲਾਈ ਹੋਈ ਸੀ ਵੀ ਕਦੋਂ ਆਪਦੇ ਕਿੱਕਰ ਸਿੰਘ ਕੋਲ ਵਗ ਜਾ।
ਇੱਕ ਸਿੰਘ ਸਾਰਾ ਦਿਨ ਤੇਰੇ ਬਾਰੇ ਸੋਚਦਾ ਰਹਿੰਦਾ ਸੀ ਜੀਤੋ, ਬਸ ਤੂੰ ਹੀ ਜ਼ਿੰਦਗੀ ਹੈ, ਤੂੰ ਹੀ ਜਾਨ ਹੈ, ਸਭ ਕੁਝ ਤੂੰ ਹੀ ਹੈ, ਤੂੰ ਹੀ ਮੇਰਾ ਸਾਰਾ ਕੁਝ ਹੈ, ਤੇਰੇ ਬਿਨਾਂ ਕੁਝ ਵੀ ਨਹੀਂ ਮੇਰਾ।
ਚਲੋ ਛੱਡੋ, ਹੁਣ ਮੈਂ ਰੋਟੀ ਹੋਰ ਲੈ ਕੇ ਆਉਂਦੀ ਹਾਂ, ਰੋਟੀ ਖਾ ਲਓ ਹੁਣ ਤੁਸੀਂ।
ਅੱਜ ਤਾਂ ਨਾ ਮੈਂ ਵੱਧ ਰੋਟੀ ਖਾਊਂਗਾ।
ਠੀਕ ਹੈ,
ਹਾਂ, ਬਹੁਤ ਦਿਨਾਂ ਬਾਅਦ ਰੱਬ ਨੇ ਮੇਰੀ ਸੁਣੀ ਆ। ਸੱਚੀ ਆਪਦੇ ਘਰ ਦੀ ਰੋਟੀ ਨੂੰ ਤਰਸ ਗਿਆ ਸੀ। ਸੱਚ ਕਹਿੰਦੇ ਆ ਸਿਆਣੇ, ਔਰਤ ਤੋਂ ਬਿਨਾਂ ਘਰ ਘਰ ਨਹੀਂ ਹੁੰਦਾ, ਤੂੜੀ ਵਾਲਾ ਕੋਠਾ ਹੁੰਦਾ। ਉਹੀ ਗੱਲ ਹੈ, ਜੀਤੋ ਤੋਂ ਬਿਨਾਂ ਘਰ ਕਦੇ ਘਰ ਲੱਗਿਆ ਹੀ ਨਹੀਂ। ਐਂ ਲੱਗਦਾ ਸੀ ਮੈਂ ਉਜਾੜ ਸਥਾਨ 'ਚ ਬੈਠਾ, ਪਰ ਜਦੋਂ ਤੂੰ ਆ ਗਈ ਹੈ ਨਾ, ਸਹੁੰ ਲੱਗੇ ਮੇਰੇ ਘਰ ਨੂੰ ਆਏ ਐ ਫੁੱਲ ਲੱਗ ਗਏ।
ਲੈ ਬਸ ਆ ਲਓ, ਰੋਟੀ ਖਾ ਲਓ ਹੁਣ ਤੁਸੀਂ।
ਅੱਛਾ ਐਂ ਦੱਸ, ਤੂੰ ਮੈਨੂੰ ਕਿੰਨਾ ਕੁ ਯਾਦ ਕੀਤਾ?
ਲੈ, ਇਹੋ ਜਿਹਾ ਕੋਈ ਟਾਈਮ ਨਹੀਂ ਸੀ ਵੀ ਜਿਹੜੇ ਵੇਲੇ ਤੈਨੂੰ ਮੈਂ ਯਾਦ ਨਾ ਕੀਤਾ ਹੋਵੇ।
ਸੱਚੀ?
ਤੇ ਹੋਰ ਮੈਂ ਤਾਂ ਦਿਨ ਰਾਤ ਅਰਦਾਸਾਂ ਕਰਦੀ ਹੁੰਦੀ ਸੀ ਵੀ ਕਦੋਂ ਮੇਰਾ ਕਿੱਕਰ ਸਿਉਂ ਮਿਲ ਜੇ ਮੈਨੂੰ। ਬਸ ਤੇ ਰੱਬ ਨੇ ਮੇਰੀ ਛੇਤੀ ਸੁਣ ਲਈ ਤੇ ਮੈਂ ਤੇਰੇ ਕੋਲ ਅੱਜ।
ਬਸ ਬਸ ਕੁਝ ਵੀ ਹੋਇਆ ਹੁਣ ਮੇਰੇ ਤੋਂ ਦੂਰ ਨਹੀਂ ਜਾਣਾ ਤੂੰ।
ਲੈ ਕਮਲਾ ਹੋਇਆ, ਮੈਂ ਤੈਨੂੰ ਛੱਡ ਕੇ ਜਾਊਂਗੀ ਹੁਣ?
ਬਸ ਤੂੰ ਮੈਨੂੰ ਕਿਤੇ ਛੱਡ ਕੇ ਨਹੀਂ ਆਣਾ, ਬਸ ਤੂੰ ਮੈਨੂੰ ਛੱਡ ਕੇ ਨਹੀਂ ਆਣਾ, ਤੂੰ ਮੈਨੂੰ ਜਮਾਂ ਛੱਡ ਕੇ ਨਹੀਂ ਆਣਾ ਕਿਤੇ।
ਨਹੀਂ ਨਹੀਂ ਛੱਡ ਕੇ ਜਾਂਦੀ।
ਕੰਬਲ ਜੀ ਤੈਅ ਮਾਰ ਲਾ, ਧੋ ਕੇ ਤਾਂ ਸਿੱਟ ਤੇ ਐ ਨਹੀਂ ਵੀ ਨਾਲ ਦੀ ਨਾਲ ਤੈਅ ਕਰ ਲਈਏ। ਆ ਜਾ।
ਮੈਂ ਤਾਂ ਆ ਗਈ ਹੈਗੀ ਭੈਣੇ, ਆ ਤਾਂ ਤੂੰ ਬਾਅਦ ਚ ਵੀ ਕਰ ਲੇਗੀ, ਮੇਰਾ ਹੱਲ ਕਰ ਦੇ ਕੋਈ, ਮੈਂ ਘਰੇ ਵੜਦੀ ਹੋ ਜਾ ਆਪਦੇ।
ਹਾਂ ਦੱਸ। ਨਹੀਂ ਤੇਰਾ ਹੱਲ ਕੀ ਕਰਾਂ, ਤੇਰਾ ਹੱਲ ਹੀ ਕਰੀ ਜਾਂਦੇ ਆ ਹੁਣ। ਮੈਂ ਤਾਂ ਕਹਿ ਜਾਣਾ ਤੋਂ ਪੁੱਛ ਲੈ ਭੈਣੇ, ਤੇ ਹੁਣ ਕੋਈ ਅਗਲਾ ਦੇ ਦੇ ਵੀ ਰਕਮ ਕਿਹੜਾ ਥੋੜੀ ਆ ਦੋ ਲੱਖ।
ਥੋੜੀ ਤਾਂ ਗੱਲ ਹੈ ਨਹੀਂ ਭੈਣੇ, ਮੈਂ ਤਾਂ ਤੈਨੂੰ ਐ ਵੀ ਕਹਿਤਾ ਸੀ ਚੱਲ ਤੂੰ ਪੰਜਾਹ ਪੰਜਾਹ ਹਜ਼ਾਰ ਕਰਕੇ ਦੇ ਦੇ, ਮੈਂ ਘਰੇ ਵੜਦੀ ਹੋ ਜਾ, ਮੈਨੂੰ ਘਰੋਂ ਵੀ ਗਾਲਾਂ ਮਿਲਦੀਆਂ ਨੇ।
ਉਹ ਤਾਂ ਗੱਲ ਠੀਕ ਹੈ।
ਕਿੰਨਾ ਕੁ ਚਿਰ ਮੈਂ ਇੱਥੇ ਬੈਠੀ ਰਹੂੰਗੀ?
ਮੈਂ ਤਾਂ ਹੁਣ ਉਧਰਲੀ ਨੂੰ ਵੀ ਕਿਹਾ ਸੀ, ਮੇਰੇ ਵਾਲੀ ਨਣਦ ਨੂੰ, ਵੀ ਭਾਈ ਕਿਸ਼ਤ ਆਉਂਦੀ ਆ, ਉਹਨੂੰ ਕਹਦੇ ਕਿਸ਼ਤ ਭਰ ਦੂਗਾ।
ਹੂੰ
ਹੈਂ ਚੱਲ ਮੈਂ ਕਿਹਾ ਜੇ ਉਹ ਐਂ ਕਹਦੇ ਵੀ ਮੈਂ ਕਿਸ਼ਤ ਭਰਦਾ ਨਾ, ਚਲ ਉਹ ਪੈਸੇ ਦੇ ਦੇ ਤਾਂ ਮੈਂ ਤੈਨੂੰ ਮੋੜਦਾ। ਮੈਨੂੰ ਤਾਂ ਆਪ ਬਲਾਈ ਸ਼ਰਮ ਆਉਂਦੀ ਹੈ ਤੇਥੋਂ ਜਦੋਂ ਕਹਿ ਨਹੀਂ।
ਮੇਰੀ ਗੱਲ ਸੁਣ, ਕਿਸ਼ਤ ਤਾਂ ਤੁਹਾਡੀ ਦੂਜੀ ਵੀ ਆ ਗਈ, ਪਹਿਲਾਂ ਵਾਲੇ ਪੈਸੇ ਤੁਹਾਡੇ ਮੁੜੇ ਨਹੀਂ ਹਜੇ ਤੱਕ ਹੈ।
ਹੋਰ
ਜੇ ਤੂੰ ਮੇਰੇ ਪਹਿਲਾਂ ਵਾਲੇ ਕਿਤੇ ਮੋੜੇ ਹੁੰਦੇ ਤਾਂ ਮੈਂ ਤੇਰਾ ਹੁਣ ਦੁਬਾਰੇ ਵੀ ਕੋਈ ਹੱਲ ਕਰਕੇ ਦੇ ਦਿੰਦੀ।
ਹੁਣ ਕੀ ਕਰਾਂ, ਮੈਂ ਵੀ ਮੁੰਡੇ ਵਾਰੀ ਕਰਦੀ ਆ ਵੀ ਜੇ ਨਾ ਕਿਸ਼ਤਾਂ ਭਰੀਆਂ ਆ ਕੋਠੀ ਜੀ ਵਗ ਜੂਗੀ। ਹੈਂ ਉਹ ਤਾਂ ਅਗਲਾ ਕਹਿ ਬੈਠਾ ਆਪਦੇ ਉੱਥੇ।
ਉਹਨੇ ਤਾਂ ਭਾਈ ਬੈਠਣਾ ਹੀ ਹੈਗਾ, ਅਗਲੇ ਨੂੰ ਕੀ ਹੈਗਾ, ਅਗਲਾ ਉਹਦਾ ਖਹਿੜਾ ਛਡਾ ਗਿਆ ਤੁਹਾਡੇ ਕੋਲੋਂ, ਬਸ ਬਹਿ ਗਿਆ ਜਾ ਕੇ, ਤੁਸੀਂ ਇੱਥੇ ਮਾਰੀ ਚਲੋ ਮੱਥਾ। ਆ ਮੇਰੇ ਵਰਗੀ ਫਸ ਗਈ ਘਰੇ ਬੈਠੀ ਬਿਠਾਈ, ਐਵੇਂ ਉਹੀ ਗੱਲ ਤੇਰੀਆਂ ਗੱਲਾਂ ਚ ਆ ਗਈਆਂ।
ਕੋਈ ਨਾ, ਪੈਸੇ ਨਹੀਂ ਮੈਂ ਰੱਖਦੀ ਭੈਣੇ ਤੇਰੇ, ਜਮਾ ਹੀ ਨਹੀਂ ਰੱਖਦੀ, ਪੰਜ ਰੁਪਈਏ ਵੀ ਨਹੀਂ ਰੱਖਦੀ, ਸਾਰੇ ਪੰਜੀ ਪੰਜੀ ਮੋੜੂੰਗੀ। ਪਰ ਕਹਿੰਦੇ ਹੁੰਦੇ ਆ ਵੀ ਤੈਨੂੰ ਪਤਾ ਅੱਗਾ ਪਿੱਛਾ ਤਾਂ ਹੋ ਹੀ ਜਾਂਦਾ ਹੈ।
ਮੋੜੇਂਗੀ ਤਾਂ ਹੈਗੀ, ਐ ਤਾਂ ਮੈਨੂੰ ਵੀ ਪਤਾ ਮੋੜ ਦੇਂਗੀ, ਪਰ ਹੁਣ ਮੈਨੂੰ ਵੀ ਦੱਸ, ਅਗਲੀ ਮੇਰੇ ਕ- ਆ ਬਾਹਰ ਖੜਕਾਉਂਦੀ ਆ ਕੇ ਰੋਜ਼, ਜਦੋਂ ਮੈਂ ਫੜ ਕੇ ਦਿੱਤੇ ਹੈਗੇ, ਗਾਹਾਂ ਇਹਦੇ ਪਿਓ ਨੂੰ ਪਤਾ ਲੱਗੂਗਾ, ਮੇਰੀ ਗੁੱਤ ਉਹ ਪੱਟੂਗਾ।
ਤੂੰ ਗੱਲ ਸੁਣ, ਅੱਜ ਦਾ ਦਿਨ ਠਹਿਰ ਜਾ। ਮੈਂ ਸਾਡੇ ਇੱਥੇ ਹੈਗੀ ਆ ਮੇਰੀ ਸਹੇਲੀ ਇੱਕ, ਉਹਨੂੰ ਬੁਲਾਇਆ ਸੀ, ਉਹ ਤੋਂ ਮੰਗਿਆ ਵਿਆਜੂ ਸ਼ਾਜੂ, ਅੱਗੇ ਮੈਂ ਮੰਗ ਲਾਂਦੀ ਸੀ ਹੈਂ, ਉਦੋਂ ਵੀ ਮੰਗਦੀ ਸੀ, ਉਹ ਕਹਿੰਦੀ ਚਾਰ ਦਿਨ ਅਟਕਣਾ ਪਊ, ਕਿਸ਼ਤ ਸਿਰ ਤੇ ਆ ਰਹੀ ਸੀ, ਤਾਂ ਤੈਨੂੰ ਮੈਂ ਕਹਿਤਾ। ਤੇ ਹੁਣ ਉਹਨੇ ਮੈਨੂੰ ਕਿਹਾ, ਕਹਿੰਦੀ ਕੋਈ ਗੱਲ ਨਹੀਂ, ਵਿਆਜ ਤਾਂ ਲਊਂਗੀ ਮੈਂ, ਦੋ ਲੱਖ ਰੁਪਈਆ ਤੈਨੂੰ ਦੇ ਦਵਾਂ। ਮੈਂ ਕਿਹਾ ਕੋਈ ਨਾ, ਵਿਆਜ ਤੂੰ ਲੈ ਲਈ, ਕਿਸ਼ਤਾਂ ਰਾਹੀਂ ਮੋੜੀ ਜਾਊਂ। ਤੇ ਉਹ ਕੱਲ ਨੂੰ ਦੱਸੂਗੀ ਮੈਨੂੰ ਸਾਰਾ ਕੁਛ, ਜਦੋਂ ਉਹਨੇ ਰੁਪਈਏ ਦੇਤੇ ਮੈਂ ਨਾਲ ਦੀ ਨਾਲ ਤੈਨੂੰ ਦੇ ਦੂੰਗੀ।
ਵੇਖ ਭੈਣੇ, ਮੇਰੀ ਗੱਲ ਸੁਣ ਲੈ, ਮੇਰੇ ਕੋਲੇ ਕੱਲ ਦਾ ਦਿਨ ਹੀ ਹੈ, ਮੈਂ ਵੀ ਆਪਦੇ ਘਰੇ ਜਾਣਾ, ਨੂੰ ਪੁੱਤ ਦੇ ਮੂਹਰੇ ਜਾਣਾਗਾ, ਠੀਕ ਹੈ ਨਾ? ਆਦਾ ਮੇਰਾ ਬੰਦਾ ਉਹੀ ਗੱਲ ਤੈਨੂੰ ਪਤਾ ਕਿਹੋ ਜਿਹਾ ਸੁਭਾਅ ਦਾ ਹੈਗਾਗਾ, ਜੇ ਉਹਨੂੰ ਪਤਾ ਲੱਗ ਗਿਆ ਉਹਨੇ ਮੇਰੇ ਨੂੰ ਗੁੱਤੋਂ ਫੜ ਕੇ ਉਹਨੇ ਕੁੱਟਣਾਗਾ। ਮੇਰਾ ਹੱਲ ਕਰ ਦੇ, ਕੱਲ ਕੱਲ ਦਾ ਦਿਨ ਹੈਗਾ ਤੇਰੇ ਕੋਲੇ ਬਸ।
ਚੱਲ ਕੋਈ ਨਾ, ਬਸ ਤੂੰ ਫਿਰ ਕੱਲ ਕੱਲ ਦਾ, ਅੱਜ ਤਾਂ ਤੂੰ ਇੱਥੇ ਹੀ ਆ ਨਾ, ਕੱਲ ਦਾ ਉਹਨੇ ਮੈਨੂੰ ਕਿਹਾ, ਕੱਲ ਨੂੰ ਜਦੋਂ ਉਹ ਮੈਨੂੰ ਪੈਸੇ ਦੇਗੀ ਮੈਂ ਉਹਦੇ ਕੋਲੇ ਜਾ ਕੇ ਆਉਂਗੀ। ਉਹ ਕਹਿੰਦੀ ਕੱਲ ਨੂੰ ਗੇੜਾ ਮਾਰ ਲਈ ਮੇਰੇ ਕੋਲੇ। ਜੇ ਉਹਨੂੰ ਮੈਨੂੰ ਪੈਸੇ ਦੇਤੇ ਨਾ, ਅੱਧੇ ਦੇਤੇ, ਜਿੰਨੇ ਵੀ ਦੇਤੇ, ਮੈਂ ਤੈਨੂੰ ਉਨੇ ਹੀ ਦੇ ਦੂੰ।
ਉਹ ਤਾਂ ਫਿਰ ਜੇ ਵਾਲੀ ਗੱਲ ਹੈ ਵੀ ਜੇ ਦੇ ਦੇ ਤਾਂ ਹੁਣ ਜ਼ਿਆਦਾ ਤੈਨੂੰ ਅਗਲੀ ਨੇ ਪੱਕਾ ਕਰਾਰ ਕਰਿਆ ਹੋਵੇ ਫੇਰ ਆ।
ਹਾਂ,
ਹੁਣ ਮੈਂ ਅੱਜ ਦਾ ਫੇਰ ਬੈਠੀ ਰਵਾਂ ਇੱਥੇ, ਉਧਰੋਂ ਫੋਨ ਤੇ ਫੋਨ ਘਰੋਂ ਆਉਂਦੇ ਹੈਗੇ, ਹੈ ਕੀ ਜਵਾਬ ਦੇਵਾਂ ਮੈਂ?
ਨਹੀਂ ਨਹੀਂ, ਕਹਿ ਕੇ ਤਾਂ ਉਹ ਮੈਨੂੰ ਪੱਕਾ ਹੀ ਗਈ ਹੈ।
ਚੱਲ ਕੋਈ ਨਹੀਂ, ਵੇਖ ਲੈਨੀ ਆ ਫਿਰ ਮੈਂ ਤਾਂ, ਮੈਨੂੰ ਤਾਂ ਕੀ ਹੈਗਾ, ਮੈਂ ਤਾਂ ਕੱਲ ਦਾ ਦਿਨ ਹੋਰ ਦੇਖ ਲੈਨੀ ਹੈਗੀ, ਠੀਕ ਹੈ ਨਾ?
ਹਾਂ ਬਸ ਤੂੰ ਕੱਲ ਦਾ ਦਿਨ ਆ- ਦੇਖ ਲੈ, ਕੱਲ ਦਾ ਦਿਨ ਹੋਰ ਦੇਖ ਲੈ ਮੇਰੇ ਕਹੇ ਤੇ, ਉਹ ਮੈਨੂੰ ਪੈਸੇ ਮੈਨੂੰ ਲੱਗਦਾ ਵੀ ਮੈਨੂੰ ਮਿਲ ਜਾਣਗੇ ਜ਼ਰੂਰ, ਪੂਰੇ ਦੇ ਪੂਰੇ ਤੇਰੇ ਪੈਸੇ ਮੋੜ ਦੂੰਗੀ ਮੈਂ।
ਹਾਂ, ਕੋਈ ਨਹੀਂ, ਫਿਰ ਮੈਂ ਤਾਂ ਮੈਂ ਤਾਂ ਵੇਖ ਲੈਨੀ, ਮੈਨੂੰ ਤਾਂ ਕੋਈ ਦਿੱਕਤ ਨਹੀਂ, ਮੈਂ ਤਾਂ ਵੇਖ ਲੈਨੀ, ਕੋਈ ਨਹੀਂ, ਕੱਲ ਦਾ ਦਿਨ ਹੋਰ, ਜਿੱਥੇ ਇੰਨੇ ਦਿਨ ਲਾ ਲਏ ਉੱਥੇ ਕੱਲ ਦਾ ਦਿਨ ਹੋਰ ਸਹੀ।
ਹਾਂ ਨਾ ਕੋ ਬਸ ਇਹਨਾਂ ਸਾਹਮਣੇ ਨਾ ਕਹੀ, ਨਾ ਤਾਂ ਤੂੰ ਲਾਡੀ ਸਾਹਮਣੇ ਕਹੀ, ਨਾ ਮਨਿੰਦਰ ਸਾਹਮਣੇ ਗੱਲ ਕਰੀ।
ਦੇਖ ਮੈਂ ਤੈਨੂੰ ਉਹਦੇ ਕਿਹਾ ਸੀ ਵੀ ਲਾਡੀ ਸਾਹਮਣੇ ਮੈਂ ਕੁਝ ਨਹੀਂ ਕਹਿੰਦੀ ਗੀ, ਅੱਜ ਤੱਕ ਮੈਂ ਲਾਡੀ ਸਾਹਮਣੇ ਕੋਈ ਗੱਲ ਨਹੀਂ ਕੀਤੀ ਗੀ, ਠੀਕ ਹੈ ਨਾ?
ਹਾਂ
ਹੁਣ ਮੈਂ ਤੈਨੂੰ ਬਾਰੀ-ਬਾਰੀ ਨਹੀਂ ਭੈਣੇ ਇਹ ਗੱਲ ਕਹਿਣੀ ਗੀ।
ਬਸ ਠੀਕ ਹੈ, ਤੂੰ ਅੱਜ ਦਾ ਦਿਨ ਅਟਕੇ ਰਹਿ, ਜਦੋਂ ਮੈਂ ਤੈਨੂੰ ਕਹਿਤਾ, ਕੱਲ ਨੂੰ ਮੈਨੂੰ ਲੱਗਦਾ ਤੇਰਾ ਹੱਲ ਹੋ ਹੀ ਜਾਊ, ਦੋ ਦਾ ਦੋ ਲੱਖ ਹੀ ਤੇਰਾ ਮੋੜ ਦੂੰਗੀ ਮੈਂ।
ਬਸ ਠੀਕ ਹੈ, ਮੋੜਦੀ ਬਸ ਫਿਰ।
ਹਾਂ ਚੰਗਾ। ਜਾਨ ਹੀ ਖਾ ਲਈ ਇਹਨੇ ਤਾਂ ਮੇਰੀ, ਪੈਸੇ ਦੇ ਦੇ, ਪੈਸੇ ਦੇ ਦੇ, ਕੀ ਉਹੀ ਗੱਲ। ਇਦੋਂ ਤਾਂ ਕਹਿੰਦੇ ਬਗਾਨੇ ਤੋਂ ਲੈ ਲਿਆ, ਅਗਲਾ ਟੋਕਦਾ ਤਾਂ ਨਹੀਂ, ਆਪਦਾ ਤੋਂ ਤਾਂ ਆਹੀ ਹੁੰਦਾ ਕੰਜਰਖਾਨਾ। ਚੱਲ ਉਹਨੂੰ ਪੁੱਛਿਆ ਤਾਂ ਹੈਗਾ, ਉਹ ਤਾਂ ਕਹਿੰਦੀ ਸੀ ਦੋ ਦਾ ਦੋ ਲੱਖ ਹੀ ਦੇ ਦੂੰਗੀ, ਚੱਲ ਮਿਲ ਜਾਣ ਤਾਂ ਵਧੀਆ, ਇਹਦੇ ਦੇ ਦੂੰ। ਚੱਲ ਉਹਨੂੰ ਮੈਂ ਕਹਿਤਾ ਭਾਈ ਕਿਸ਼ਤਾਂ ਰਾਹੀਂ ਮੋੜ ਦੂੰ ਤੇਰੇ, ਕਰਦੀ ਆ ਹੱਲ। ਚੱਲ ਇੰਨਾ ਵੀ ਚੰਗਾ ਜਿਹੜੀ ਇੱਜ਼ਤ ਜੀ ਰੱਖੀ ਬੈਠੀ ਆ, ਚੱਲ ਮੁੰਡੇ ਸਾਹਮਣੇ ਮੁੱਕਰ ਗਈ ਸੀ ਵੀ ਭਾਈ ਮੈਂ ਤਾਂ ਉਹੀ ਕਹਿੰਦੀ ਸੀ।